ਜ਼ਿਲ੍ਹਾ ਮੈਜਿਸਟਰੇਟ ਦਫ਼ਤਰ ਐਮ.ਏ. ਸ਼ਾਖਾ ਅੰਮ੍ਰਿਤਸਰ ਵੱਲੋਂ ਬਾਂਸਲ ਸਵੀਟਸ ਨੂੰ ਸਖਤ ਨੋਟਿਸ ਜਾਰੀ ਕਰਕੇ ਚੇਤਾਵਨੀ ਦਿੱਤੀ ਗਈ ਹੈ ਕਿ ਉਹਨਾਂ ਨੇ ਸਰਕਾਰੀ ਥਾਂ ਤੇ ਗੈਰ ਕਾਨੂੰਨੀ ਤਰੀਕੇ ਨਾਲ ਕਬਜ਼ਾ ਕਰ ਰੱਖਿਆ ਹੈ। ਇਹ ਅਤੀਕਰਮਣ 3 ਦਿਨਾਂ ਦੇ ਅੰਦਰ-ਅੰਦਰ ਖੁਦ ਹਟਾਇਆ ਜਾਵੇ, ਨਹੀਂ ਤਾਂ ਮਿਊਂਸੀਪਲ ਕਾਰਪੋਰੇਸ਼ਨ ਅਤੇ ਪੁਲਿਸ ਦੀ ਸਹਾਇਤਾ ਨਾਲ ਜ਼ਬਰੀ ਹਟਾਇਆ ਜਾਵੇਗਾ ਅਤੇ ਖਰਚਾ ਸਿੱਧਾ ਦੁਕਾਨ ਮਾਲਕ ਤੋਂ ਵਸੂਲਿਆ ਜਾਵੇਗਾ। ਇਹ ਨੋਟਿਸ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਹੁਕਮਾਂ ਅਤੇ ਐਮ.ਸੀ. ਅੰਮ੍ਰਿਤਸਰ ਦੀ ਸਿਫਾਰਿਸ਼ ਤੇ ਜਾਰੀ ਕੀਤਾ ਗਿਆ ਹੈ। ਨੋਟਿਸ ਮੁਤਾਬਕ ਬਾਂਸਲ ਸਵੀਟਸ ਵੱਲੋਂ ਵੈਂਡਰ ਹੌਕਿੰਗ ਜ਼ੋਨ 'ਚ ਰੇਹੜੀ, ਫੜੀ ਜਾਂ ਹੋਰ ਸਮਾਨ ਰੱਖ ਕੇ ਜਿਹੜਾ ਕਬਜ਼ਾ ਕੀਤਾ ਗਿਆ ਹੈ, ਉਹ ਨਾ ਸਿਰਫ ਨਿਯਮਾਂ ਦੀ ਉਲੰਘਣਾ ਹੈ, ਸਗੋਂ ਆਮ ਲੋਕਾਂ ਦੀ ਆਵਾਜਾਈ ਅਤੇ ਐਮਰਜੈਂਸੀ ਸੇਵਾਵਾਂ ਲਈ ਵੀ ਰੁਕਾਵਟ ਬਣ ਰਿਹਾ ਹੈ। ਨੋਟਿਸ 'ਚ ਅੱਡੀਸ਼ਨਲ ਡਿਪਟੀ ਕਮਿਸ਼ਨਰ ਅਰਬਨ ਡਿਵੈਲਪਮੈਂਟ ਅਤੇ ਐਮ.ਏ. ਸ਼ਾਖਾ ਇੰਚਾਰਜ ਅਵਨੀਸ਼ ਕੁਮਾਰ ਪੀਸੀਐਸ ਵੱਲੋਂ ਸਾਫ਼ ਕੀਤਾ ਗਿਆ ਹੈ ਕਿ ਜੇਕਰ ਨਿਰਧਾਰਿਤ ਸਮੇਂ ਤੱਕ ਅਤੀਕਰਮਣ ਨਾ ਹਟਾਇਆ ਗਿਆ ਤਾਂ ਤੁਰੰਤ ਕਾਰਵਾਈ ਕਰਕੇ ਕਬਜ਼ਾ ਹਟਾਇਆ ਜਾਵੇਗਾ। ਇਸ ਨੋਟਿਸ ਦੀ ਕਾਪੀ ਪੁਲਿਸ, ਟ੍ਰੈਫਿਕ ਵਿਭਾਗ, ਨਗਰ ਨਿਗਮ ਅਤੇ ਹੋਰ ਸੰਬੰਧਿਤ ਵਿਭਾਗਾਂ ਨੂੰ ਵੀ ਭੇਜੀ ਗਈ ਹੈ, ਤਾਂ ਜੋ ਕਾਰਵਾਈ ਵਿੱਚ ਕੋਈ ਰੁਕਾਵਟ ਨਾ ਆਵੇ। ਇਸ ਨੋਟਿਸ ਰਾਹੀਂ ਪ੍ਰਸ਼ਾਸਨ ਨੇ ਸਿੱਧਾ ਸੰਦੇਸ਼ ਦਿੱਤਾ ਹੈ ਕਿ ਸ਼ਹਿਰ ਵਿੱਚ ਹੁਣ ਗੈਰ ਕਾਨੂੰਨੀ ਕਬਜ਼ਿਆਂ ਲਈ ਕੋਈ ਥਾਂ ਨਹੀਂ ਹੋਵੇਗੀ।